ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਹੁਣੇ-ਹੁਣੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਛੇਵੇਂ ਪੇ ਸਕੇਲ ਨੂੰ ਲੈ ਕੇ। ਸੋ ਇੱਕ ਹੋਰ ਨਿਰਾਸ਼ਾਜਨਕ ਖਬਰ ਇਹਨੂੰ ਕਹਿ ਸਕਦੇ ਹਾਂ, ਜਿਹੜੇ ਪਟੀਸ਼ਨਰਸ ਛੇਵੇਂ ਪੇ ਸਕੇਲ ਦੀ ਮੰਗ ਕਰ ਰਹੇ ਸੀ। ਸੋ ਇੱਕ ਹੋਰ ਜਿਹੜੀ ਨਿਰਾਸ਼ਾ ਵਾਲੀ ਖਬਰ ਹੈ, ਪਹਿਲਾਂ ਆਪਾਂ ਦੇਖਿਆ ਕਿ ਮਾਸਟਰ ਕੇਡਰ ਦੇ ਜਿੰਨੇ ਕਰਮਚਾਰੀ ਸੀ, ਉਹਨਾਂ ਵਾਸਤੇ ਜਿਹੜਾ ਪੱਤਰ ਜਾਰੀ ਹੋਇਆ ਸੀ ਕਿ 14 ਤਰੀਕ ਤੱਕ ਜਿਹੜੇ ਕੋਈ ਬਿੱਲ ਵਗੈਰਾ ਬਣਾਉਣੇ ਨੇ, ਉਹ ਬਣਾ ਕੇ ਦੇ ਦਿੱਤੇ ਜਾਣ ਤੇ ਜਿਹੜੀ ਕਿਸੇ ਦੀ ਕੋਈ ਤਨਖਾਹ ਪੈਂਡਿੰਗ ਹੈ, ਉਹ ਨਾ ਰੱਖੀ ਜਾਵੇ। ਉਹਨਾਂ ਵਾਸਤੇ ਜਿਹੜਾ ਪੱਤਰ ਜਾਰੀ ਹੋਇਆ ਸੀ। ਪਰ ਹੁਣ 6635, 2364 ਤੇ 5994 ਭਾਵ ਈਟੀਟੀ ਕੇਡਰ ਵਾਸਤੇ ਇੱਕ ਪੱਤਰ ਜਾਰੀ ਹੋ ਚੁੱਕਿਆ ਹੈ, ਠੀਕ ਹੈ ਜੀ, 17/7/20 ਤੋਂ ਬਾਅਦ ਜਿੰਨੇ ਵੀ ਅਧਿਆਪਕ ਭਰਤੀ ਹੋਏ ਆ ਉਹਨਾਂ ਵਾਸਤੇ। ਸੋ ਕੀ ਹੈ ਸਾਰੀ ਜਾਣਕਾਰੀ, ਕੱਲੀ ਕੱਲੀ ਗੱਲ ਆਪਾਂ ਡਿਟੇਲ ਦੇ ਵਿੱਚ ਪੜ੍ਹ ਕੇ ਤੁਹਾਨੂੰ ਦੱਸਾਂਗੇ। ਸੋ ਕਿਰਪਾ ਕਰਕੇ ਧੀਰਜ ਬਣਾ ਕੇ ਰੱਖਿਓ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਸੋ 17/7/20 ਤੋਂ ਬਾਅਦ ਨਿਯੁਕਤ ਹੋਏ ਈਟੀਟੀ ਅਧਿਆਪਕਾਂ ਦੀ ਤਨਖਾਹ ਫਿਕਸ ਕਰਨ ਸੰਬੰਧੀ ਇੱਕ ਪੱਤਰ ਜਿਹੜਾ ਹੁਣੇ ਹੁਣੇ ਅਪਡੇਟ ਹੋਇਆ। ਸੋ ਉਪਰੋਕਤ ਵਿਸ਼ੇ ਦੇ ਸਵਾਲੇ ਸੰਬੰਧ ਵਿੱਚ ਲਿਖਿਆ ਜਾਂਦਾ ਕਿ ਪੰਜਾਬ ਰਾਜ ਵਿੱਚ ਮਿਤੀ 17/7/20 ਤੋਂ ਬਾਅਦ ਨਿਯੁਕਤ ਹੋਏ ਈਟੀਟੀ ਅਧਿਆਪਕਾਂ ਵੱਲੋਂ ਛੇਵੇਂ ਪੇ ਕਮਿਸ਼ਨ ਅਨੁਸਾਰ ਤਨਖਾਹ ਫਿਕਸ ਕਰਨ ਲਈ ਮੰਗ ਕੀਤੀ ਗਈ ਸੀ, ਜਿਸ ਸੰਬੰਧੀ ਪੰਜਾਬ ਸਰਕਾਰ ਵਿੱਤ ਵਿਭਾਗ ਪਰਸੋਨਲ ਇੱਕ ਸ਼ਾਖਾ ਵੱਲੋਂ ਪੱਤਰ ਨੰਬਰ ਜਿਹੜਾ ਕੀਤਾ ਗਿਆ। ਉਸ ਤੋਂ ਬਾਅਦ ਮਿਤੀ 3/10/2025 ਰਾਹੀਂ ਅਗਵਾਈ ਪ੍ਰਾਪਤ ਹੋਈ ਹੈ, ਜਿਸ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ ਹੈ ਕਿ ਜਦੋਂ ਤੱਕ ਸਰਕਾਰ ਵੱਲੋਂ ਅਜਿਹੇ ਕਰਮਚਾਰੀਆਂ ਦੀ ਫਰਦਰ ਪੇ ਫਿਕਸੇਸ਼ਨ ਜਾਂ ਪੇ ਸਕੇਲਾਂ ਸੰਬੰਧੀ ਕੋਈ ਹਦਾਇਤਾਂ ਜਾਂ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਜਿਹੇ ਕਰਮਚਾਰੀਆਂ ਨੂੰ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਵਿਭਾਗੀ ਸੇਵਾ ਦੇ ਵਿੱਚ ਦਰਜ ਪੇ ਸਕੇਲਾਂ ਵਿੱਚ ਬਣਦੀ ਤਨਖਾਹ ਦੇਣ ਦੀ ਲੋੜੀਂਦੀ ਕਾਰਵਾਈ ਕੀਤੀ ਜਾਵੇ। ਸੋ ਦੋਸਤੋ, ਸੇਮ ਜਿਹੜਾ ਪੱਤਰ 3704 ਅਧਿਆਪਕਾਂ ਲਈ ਜਾਂ ਮਾਸਟਰ ਕੇਡਰ ਲਈ ਕੱਢਿਆ ਗਿਆ ਸੀ, ਉਹ ਸੇਮ ਪੱਤਰ ਹੁਣ 6635, 5994 ਤੇ 2364 ਅਧਿਆਪਕਾਂ ਲਈ ਕੱਢ ਦਿੱਤਾ ਹੈ ਕਿ 17/7/20 ਤੋਂ ਬਾਅਦ ਜਿੰਨੇ ਕੈਂਡੀਡੇਟਸ ਭਰਤੀ ਹੋਏ ਆ, ਚਾਹੇ ਉਹ ਮਾਸਟਰ ਕੇਡਰ ਦੇ ਹੋਣ, ਚਾਹੇ ਈਟੀਟੀ ਕੇਡਰ ਦੇ ਹੋਣ, ਕਿ ਉਹਨਾਂ ਦੇ ਉੱਪਰ ਜਿੰਨਾ ਚਿਰ ਕੋਈ ਵਿਭਾਗ ਵੱਲੋਂ ਫਿਕਸ ਇਨਕਮ, ਸੌਰੀ, ਆਪਣਾ ਫਿਕਸ ਪੇ ਸਕੇਲ ਨਹੀਂ ਲੱਗਦੇ, ਪੇ ਫਿਕਸੇਸ਼ਨ ਨਹੀਂ ਕੀਤੀ ਜਾਂਦੀ, ਓਨਾ ਟਾਈਮ ਜੁਆਇਨਿੰਗ ਦੇ ਸਮੇਂ ਜਿਹੜੇ ਰੂਲ ਉਸ ਸਮੇਂ ਚੱਲ ਰਹੇ ਸੀ ਜਾਂ ਉਸ ਆਫਰ ਲੈਟਰ ਦੇ ਵਿੱਚ ਦਰਜ ਸੀ, ਉਹਨਾਂ ਨੂੰ ਉਹ ਤਨਖਾਹ ਦਿੱਤੀ ਜਾਵੇ। ਸੋ ਉਪਰੋਕਤ ਕਾਪੀ ਵਿੱਚ ਲੇਖ ਭੇਜ ਕੇ ਲਿਖਿਆ ਜਾਂਦਾ ਕਿ ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ ਪ੍ਰਾਪਤ ਅਗਵਾਈ ਅਨੁਸਾਰ ਹੀ ਕਰਮਚਾਰੀਆਂ ਦੀ ਤਨਖਾਹ ਫਿਕਸ ਕਰਦੇ ਹੋਏ ਤਨਖਾਹ ਬਿੱਲ ਤਿਆਰ ਕਰਨ ਉਪਰੰਤ ਖਜ਼ਾਨਾ ਦਫ਼ਤਰਾਂ ਵਿਖੇ ਜਮ੍ਹਾਂ ਕਰਾਏ ਜਾਣ ਅਤੇ ਕਾਰਵਾਈ ਰਿਪੋਰਟ ਮਿਤੀ 21 ਅਕਤੂਬਰ 2025 ਤੱਕ ਇਸ ਦਫ਼ਤਰ ਨੂੰ ਭੇਜੀ ਯਕੀਨੀ ਬਣਾਈ ਜਾਵੇ। ਠੀਕ ਹੈ ਜੀ। ਸੋ ਅੱਜ 14 ਤਰੀਕ ਹੈ। ਅੱਜ ਜਿਹੜੇ 3704 ਜਾਂ ਮਾਸਟਰ ਕੇਡਰ ਦੇ ਕਰਮਚਾਰੀ ਸੀ, ਉਹਨਾਂ ਦੇ ਬਿੱਲਾਂ ਦੀ ਅੱਜ ਲਾਸਟ ਡੇਟ ਸੀ ਕਿ ਉਹ ਜਮ੍ਹਾਂ ਹੋਣੀ ਸੀ 14 ਨੂੰ। ਤਾਂ ਅੱਜ ਇਹਨਾਂ ਨੇ ਈਟੀਟੀ ਵਾਸਤੇ ਵੀ ਇੱਕ ਪੱਤਰ ਕੱਢ ਦਿੱਤਾ ਕਿ 21 ਅਕਤੂਬਰ ਤੱਕ ਈਟੀਟੀ ਕੇਡਰ ਦੇ ਜਿੰਨੇ ਵੀ ਕੋਈ ਮਤਲਬ ਕਰਮਚਾਰੀ ਹੈ, ਜਿਹੜੇ ਪਟੀਸ਼ਨਰਸ ਨੇ ਛੇਵੇਂ ਪੇ ਸਕੇਲ ਦੀ ਮੰਗ ਕਰ ਰਹੇ ਆ, ਉਹਨਾਂ ਨੂੰ ਛੇਵੇਂ ਨਾ ਦਿੰਦੇ ਹੋਏ, ਕਿਉਂਕਿ ਅਜੇ ਤੱਕ ਫਿਕਸ ਨਹੀਂ ਕੀਤਾ, ਇਹਨਾਂ ਨੇ ਬਕਾਇਦਾ ਲਿਖ ਵੀ ਦਿੱਤਾ ਕਿ ਉਸ ਸਮੇਂ ਦੇ ਅਨੁਸਾਰ ਜਿਹੜੇ ਪੇ ਸਕੇਲ ਲਾਗੂ ਸੀ ਉਹ ਦਿੱਤੇ ਜਾਣ।
ਕਿਉਂਕਿ ਜਿੰਨਾ ਟਾਈਮ ਅਜੇ ਪੇ ਫਿਕਸੇਸ਼ਨ ਬਾਰੇ ਕੋਈ ਪੱਕਾ ਨੋਟੀਫਿਕੇਸ਼ਨ ਨਹੀਂ ਆਉਂਦਾ, ਠੀਕ ਹੈ ਜੀ, ਸੋ ਉਸ ਟਾਈਮ ਤੱਕ 21 ਅਕਤੂਬਰ ਤੱਕ ਜਿਹੜੇ ਇਹਨਾਂ ਦੇ ਬਿੱਲ ਵਗੈਰਾ ਉਹ ਬਣਾਏ ਜਾਣ। ਇਸ ਸੰਬੰਧੀ ਵਿੱਚ ਇਹ ਵੀ ਲਿਖਿਆ ਜਾਂਦਾ ਕਿ ਜੇਕਰ ਕਿਸੇ ਅਧਿਆਪਕ ਦੀ ਤਨਖਾਹ ਡਰਾਅ ਨਹੀਂ ਕੀਤੀ ਗਈ, ਤਾਂ ਅਜਿਹੀ ਸਥਿਤੀ ਵਿੱਚ ਅਜਿਹੇ ਅਧਿਆਪਕ ਦੀ ਤਨਖਾਹ ਅਦਾਇਗੀ ਸੰਬੰਧੀ ਉਕਤ ਹਦਾਇਤਾਂ ਅਨੁਸਾਰ ਕਾਰਵਾਈ ਤੁਰੰਤ ਕਰਕੇ ਇਹ ਰਿਪੋਰਟ ਇਸ ਦਫ਼ਤਰ ਨੂੰ ਮਿਤੀ 21/10/2025 ਤੱਕ ਭੇਜੀ ਯਕੀਨੀ ਬਣਾਈ ਜਾਵੇ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਮਾਣਯੋਗ ਕੋਰਟ ਵੱਲੋਂ ਕੀਤੇ ਜਾਣ ਵਾਲੇ ਕਿਸੇ ਵੀ ਅਣਸੁਖਾਵੇਂ ਆਦੇਸ਼ ਦੀ ਜ਼ਿੰਮੇਵਾਰੀ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰਾਂ ਦੀ ਹੋਊਗੀ। ਸੋ ਭਾਵ ਜੇਕਰ ਕੁੱਲ ਮਿਲਾ ਕੇ ਗੱਲ ਕਰੀਏ, ਡੀਡੀਓ ਤੇ ਡੀਓਜ਼ ਦੇ ਉੱਪਰ ਜਿਹੜਾ ਕਹਿੰਦੇ ਵੀ ਉਹ ਪੱਲਾ ਝਾੜ ਦਿੱਤਾ ਜਾਂਦਾ ਹੈ ਕਿ ਤੁਸੀਂ ਕਰਨਾ। ਹਾਲਾਂਕਿ ਦੇਖੋ ਕਿੱਡੀ ਸ਼ਰਮ ਵਾਲੀ ਗੱਲ ਹੈ ਕਿ ਸਿੱਖਿਆ ਵਿਭਾਗ ਸਿਰਫ ਇਹ ਪੱਤਰ ਨਹੀਂ ਕੱਢ ਰਿਹਾ ਕਿ ਇਹਨਾਂ ਨੂੰ ਛੇਵਾਂ ਪੇ ਸਕੇਲ ਦੇਣਾ ਜਾਂ ਨਹੀਂ ਦੇਣਾ। ਸਿਰਫ ਇੱਕ ਸਪਸ਼ਟ ਪੱਤਰ ਹੋਵੇ ਜਿਹਦੇ ਵਿੱਚ ਉਹ ਕਾਨੂੰਨੀ ਲੜਾਈ ਲੜ ਸਕਣ। ਪਰ ਇਹ ਦੋਗਲੀ ਨੀਤੀ ਜਿਹੜੀ ਉਹ ਕਰ ਰਹੇ ਆ, ਨਾ ਤਾਂ ਉਹ ਇਹ ਕਹਿ ਰਹੇ ਆ ਵੀ ਅਸੀਂ ਛੇਵਾਂ ਦਿੰਦੇ ਨਹੀਂ, ਨਾ ਇਹ ਕਹਿ ਰਹੇ ਵੀ ਇਹਨਾਂ 'ਤੇ ਪੰਜਵਾਂ ਲਾ ਦਿਓ। ਮਤਲਬ ਵਿੱਚ ਵਿਚਾਲੇ ਦੀ ਜਿਹੜੀ ਗੱਲ ਉਹ ਉਸੇ ਤਰ੍ਹਾਂ ਹੀ ਲਮਕ ਰਹੀ ਹੈ, ਨਾ ਤਾਂ ਉਹ ਮੁੱਕਰ ਰਹੇ ਆ ਅਤੇ ਨਾ ਦੇ ਰਹੇ ਆ, ਠੀਕ ਹੈ ਜੀ। ਸੋ ਦੋਸਤੋ, ਦੁੱਖ ਦੀ ਗੱਲ ਹੈ ਕਿ ਮਤਲਬ ਜਿਹੜੀਆਂ ਤਨਖਾਹਾਂ ਪਹਿਲਾਂ ਜਿਨ੍ਹਾਂ ਨੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਕਢਾ ਲਈਆਂ, ਹੁਣ ਇਹ ਨਹੀਂ ਪਤਾ ਵੀ ਉਹਨਾਂ ਨੂੰ ਦੁਬਾਰਾ ਤੋਂ ਇਸ ਪੱਤਰ ਦੇ ਬਾਅਦ ਵੀ ਉਹ ਛੇਵੀਆਂ ਤਨਖਾਹਾਂ ਨਿਕਲਣਗੀਆਂ ਜਾਂ ਜਿਹੜੇ ਉਸ ਸਮੇਂ ਦੇ ਆਫਰ ਲੈਟਰ ਦੇ ਮੁਤਾਬਕ ਜਿਹੜੀ ਉਹਨਾਂ ਦੀ ਤਨਖਾਹ ਫਿਕਸ ਹੋਈ ਸੀ ਉਸ ਦੇ ਅਕੋਰਡਿੰਗ ਮਿਲੂਗੀ। ਤਾਂ ਬਹੁਤ ਦੁੱਖ ਦੀ ਗੱਲ ਹੈ ਕਿ ਤਿਉਹਾਰਾਂ ਦੇ ਦਿਨ ਆ ਰਹੇ ਆ, ਇਸੇ ਆਸ ਦੇ ਉੱਪਰ ਹਰ ਕੋਈ ਭੈਣ ਭਰਾ ਬੈਠਾ ਹੁੰਦਾ ਕਿ ਦੀਵਾਲੀ ਦੇ ਨੇੜੇ ਆ ਕੇ ਚਾਹੇ ਤੁਹਾਨੂੰ ਬੋਨਸ ਮਿਲੂਗਾ ਜਾਂ ਕੋਈ ਚੱਜ ਦੀ ਖਬਰ, ਜਿਵੇਂ ਕਹਿੰਦੇ ਕੋਈ ਖੁਸ਼ੀ ਵਾਲੀ ਖਬਰ ਮਿਲਣੀ ਆ। ਪਰ ਸਿੱਖਿਆ ਵਿਭਾਗ ਜਿਵੇਂ ਜਿਵੇਂ ਕੋਈ ਸਮਾਂ ਆ ਰਿਹਾ ਉਵੇਂ ਉਵੇਂ ਹੀ ਜਿਵੇਂ ਕਹਿ ਦਈਏ ਵੀ ਕਿ ਨਿਰਾਸ਼ਾ ਵਾਲੀਆਂ ਖਬਰਾਂ ਸਾਹਮਣੇ ਭੇਜ ਰਿਹਾ। ਸੋ ਬਹੁਤ ਦੁੱਖ ਦੀ ਗੱਲ ਹੈ। ਸੋ ਮੈਂ ਦੁਬਾਰਾ ਤੋਂ ਗੁਜ਼ਾਰਿਸ਼ ਕਰਦਾ ਕਿ ਯੂਨੀਅਨ ਨੂੰ ਦੁਬਾਰਾ ਤਾਂ ਇੱਕ ਹੋਣਾ ਪਊਗਾ। ਇਸ ਕਰਕੇ ਚਾਹੇ ਉਹ ਕੋਈ ETT ਹੈ ਜਾਂ ਮਾਸਟਰ ਕੇਡਰ ਹੈ, ਜਿਹੜੇ ਛੇਵੇਂ ਪੇ ਕਮਿਸ਼ਨ ਚਾਹੁੰਦੇ ਆ, ਉਹਨਾਂ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ। ਇੱਕ ਵੱਡਾ ਵਿਸ਼ਾਲ ਕਹਿੰਦੇ ਵੀ ਘੱਟੋ ਘੱਟ 10 ਤੋਂ 15 ਹਜ਼ਾਰ ਬੰਦਾ ਜਿਹੜਾ ਇਕੱਠਾ ਹੋ, ਵਿਭਾਗ ਦਾ ਜਿਹੜਾ ਉਹ ਜਿਵੇਂ ਕਹਿੰਦੇ ਵੀ ਗਲ ਗੂਠਾ ਦੇ ਕੇ ਤੁਹਾਨੂੰ ਦੇਣਾ, ਆਪਣੇ ਛੇਵਾਂ ਪੇ ਕਮਿਸ਼ਨ ਲੈਣਾ ਪਊਗਾ। ਅਤੇ ਜਿਹੜੇ ਹਿਸਾਬ ਨਾਲ ਰੋਜ਼ ਪੱਤਰ ਜਾਰੀ ਕਰਦੇ ਆ, ਲੱਗਦਾ ਨਹੀਂ ਵੀ ਇਹ ਤੁਹਾਨੂੰ ਤੁਹਾਡੇ ਹੱਕ ਦੇਣਗੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਹੈ, ਸਹੀ ਹੈ, ਗਲਤ ਹੈ, ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦਿਓ। ਧੰਨਵਾਦ।